ਪਾਈ ਦਾਸ ਜੀ ਨੋ ਹੋ ਗਿਆ। ਉਸ ਲੀਤੀ ਬਾਈ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ਾਂਤ ਨبتديਸ਼ਾ ਅਥੀ ਉਹਨਾਂ ਦੇ ਕੋਲ ਕਾਬ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ। ਦੋ ਤਰ੍ਹਾਂ ਦੀ ਚੈਕਿੰਗ ਐਸਐਸ ਸੁਖਰਾਜ ਸਮੇਤ ਪਾਰਟੀ ਵੱਲੋਂ ਜਲਪਰੀ ਸੰਗ ਇਲੀਸ ਦੇ ਵਾਸੀ ਭਰਤ ਹਾਲਤ ਤੋਂ ਹੋਈ ਨੂੰ ਰਣੇ ਪੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 363 2 317 2 ਬੀ ਐਨ ਐ ਸਟੇਟ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਉਸਰਮਾਂਡ ਹਾਸ ਕੀਤਾ ਗਿਆ ਸੀ ਜੂਤਾਂ ਦੀ ਪੁਸ਼ਕਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲਿਸ ਮੰਗਾ ਵਾਸੀ ਤਿੰਦੋਈ ਅਤੇ ਇੱਕ ਹੋਰ ਦੋਸ਼ੀ ਲੋਗਾਂ 'ਨਾਂਦਿਤ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਐਸਸੀ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਰ ਬਰਾਮਦ ਕੀਤਾ ਸੀ ਜੋ ਦਰਾਂਨੇ ਪੁਛ ਕੇ ਦੋਹਾਂ ਦੋਸ਼ੀਆਂ ਨੇ ਨਿਤੀ 24 1125 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਕੀ ਜਾਸਰ ਜਿਹੜਾ ਰੋਕੀ ਸੀ ਅੱਜ ਤੀਜੀ ਵਾਰ ਦੱਸਿਆ ਗਿਆ ਉਹ ਫੜੇ ਗਿਆ ਨਹੀਂ ਉਹਨੂੰ ਕਾਬੂ ਕਰਨ ਵਾਸਤੇ ਸ਼ਾਫੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾ ਚੋਰੀ-ਚੋਰੀ ਦਾ ਪਰਬੰਧ ਕੀਤਾ ਜਾਵੇ ਇਹਨਾਂ ਦਾ ਪਹਿਲਾਂ ਟ੍ਰੈਕ ਆਫਾਟ ਕੀ ਹੈ ਜੋ ਦਿਲਪੀਤ ਦੇਲਾ ਇਹ ਸ਼ਰੀਅਰ ਮੁੰਬੁਰ ਦੇ ਮਕਦਮੇ ਵਿੱਚ ਮਾਨਯੋਗ ਅਦਾਲਤ ਤੋਂ ਲੋ ਐਪੀਓ ਡਿਕਲियर ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗੱਦਕਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤੀ ਹੀ ਨਸ਼ੇ ਦੀ ਆਦੀ ਹੀ ਉਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੀ। ਪਰ ਕਿੰਨੇ ਚਿਰ ਤੋਂ ਕਰ ਰਹੇ ਸੀ? ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਛੇਤ ਚੱਲ ਰਹੀ ਹੈ ਜਦੋਂ ਹੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ। ਇਹ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਭੜਾ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ। ਬਾਟੇ ਜਿੱਥੇ ਵੇਚਦੇ ਮੋਟਰ ਜਦੋਂ ਹੀ ਪਤਾ ਕਰੋਗੇ ਉਹ ਮਦਨ ਘਰ ਹੋਏ ਜਿਹੜੇ ਲੈਣਦੇ ਹਾਂ ਜਿਹੜਾ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਉਤੇ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੂੰ